ਜਿੰਨੀ ਭਾਜਪਾ ਕਸੂਰਵਾਰ ਹੈ, ਜਿਹਦੀ ਸੈਂਟਰ ਸਰਕਾਰ ਹੈ, ਓਨਾ ਹੀ ਅਕਾਲੀ ਦਲ ਤੇ ਕਾਂਗਰਸ ਦੋਨੋਂ ਕਸੂਰਵਾਰ ਨੇ। ਪਰ ਅੱਜ ਜਿਹੜੀ ਸੈਂਟਰ 'ਚ ਸਰਕਾਰ ਹੈ, ਉਹ ਭਾਜਪਾ ਦੀ ਹੈ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹ ਭਾਜਪਾ ਤੋਂ ਇਹ ਡਿਮਾਂਡ ਕਰ ਰਹੇ ਆ ਵੀ ਤੁਸੀਂ ਜਿਹੜੇ ਖੇਤੀ ਵਿਰੋਧੀ ਕਾਨੂੰਨ ਨੇ, ਉਹ ਵਾਪਸ ਲਓ। ਤੇ ਭਾਜਪਾ ਕਿਸਾਨਾਂ ਦੀਆਂ ਮੰਗਾਂ ਸੁਣਨ ਦੇ ਬਜਾਏ, ਉਹਨਾਂ ਦੀ ਸਮੱਸਿਆ ਹੱਲ ਕਰਨ ਦੇ ਬਜਾਏ ਲਗਾਤਾਰ ਪੰਜਾਬ ਦੇ ਕਿਸਾਨਾਂ ਨੂੰ ਜਲੀਲ ਕਰਨ ਦਾ ਜਿਹੜਾ ਕੰਮ ਹੈ, ਉਹ ਸੈਂਟਰ ਸਰਕਾਰ, ਭਾਜਪਾ ਸਰਕਾਰ ਕਰ ਰਹੀ ਹੈ। ਚਾਹੇ ਉਹ ਦਿੱਲੀ ਸੰਸਦ ਕਰਦੇ ਹੋਣ, ਚਾਹੇ ਬਿਹਾਰ ਵਿਧਾਨ ਸਭਾ ਚੋਣਾਂ ਤੋਂ ਬਾਅਦ ਅਰੁਣ ਚੁੱਘ ਦਾ ਬਿਆਨ ਆਉਂਦਾ ਹੈ ਕਿ ਇਹ ਕਿਸਾਨਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਬਿਹਾਰ ਚੋਣਾਂ ਦਾ ਰਿਜ਼ਲਟ ਹੈ। ਸੋ ਇਦਾਂ ਦਾ ਜਿਹੜਾ ਸੋਚ ਹੈ ਭਾਜਪਾ ਦੀ ਹੈ ਪੰਜਾਬ ਦੇ ਕਿਸਾਨਾਂ ਪ੍ਰਤੀ, ਹਿੰਦੁਸਤਾਨ ਦੇ ਕਿਸਾਨਾਂ ਪ੍ਰਤੀ। ਤੇ ਉਸ ਤੋਂ ਬਾਅਦ ਮਸਲਾ ਹੱਲ ਕਰਨ ਦੀ ਬਜਾਏ ਭਾਜਪਾ ਨੇ ਐਲਾਨ ਕੀਤਾ ਕਿ ਜੀ ਅਸੀਂ 117 ਜਿਹੜੇ ਵਿਧਾਨ ਸਭਾ ਹਲਕੇ ਆ ਪੰਜਾਬ ਦੇ ਵਿੱਚ, ਉਹਨਾਂ 'ਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਦਫ਼ਤਰਾਂ ਦਾ ਉਦਘਾਟਨ ਕਰਾਂਗੇ। ਉਹ ਪ੍ਰਧਾਨ ਜੀ ਕਹਿੰਦੇ ਅਸੀਂ ਉਦਘਾਟਨ ਕਰਾਂਗੇ, ਪਰ ਇੱਥੇ ਆ ਕੇ ਨਹੀਂ ਕਰਦੇ, ਆਨਲਾਈਨ ਉਦਘਾਟਨ ਕਰਾਂਗੇ ਡਿਜੀਟਲ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਵੜ ਨਹੀਂ ਸਕਦੇ ਅੱਜ। ਉਹਨਾਂ ਨੂੰ ਪਤਾ ਵੀ ਸਾਡਾ ਸਾਰੇ ਕਿਤੇ ਪੰਜਾਬ ਦੇ ਜਿਹੜੇ ਕਿਸਾਨ ਨੇ, ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੇ ਸਾਡੀ ਐਂਟਰੀ ਪੰਜਾਬ ਦੇ ਵਿੱਚ ਨਹੀਂ ਹੋਣ ਦੇਣੀ। ਇਸੇ ਕਰਕੇ ਜਿਹੜੀ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ ਅੱਜ ਪੰਜਾਬ ਦੇ ਵਿੱਚ ਉਦਘਾਟਨ ਕਰਨ ਦੀ। ਤੇ ਅੱਜ ਆਮ ਆਦਮੀ ਪਾਰਟੀ ਵੀ, ਅਸੀਂ ਵੀ ਭਾਜਪਾ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸੈਂਟਰ ਸਰਕਾਰ ਹੈ, ਸਾਡਾ ਕੋਈ ਭਾਜਪਾ ਵੀ ਇੱਕ ਦੇਖੋ ਤੁਹਾਡੀ ਪੋਲੀਟੀਕਲ ਪਾਰਟੀ ਹੈ, ਸਾਡਾ ਕੋਈ ਪਾਰਟੀ ਦਾ ਨਾਲ ਵਿਰੋਧ ਨਹੀਂ, ਸਾਡਾ ਕੋਈ ਤੁਹਾਡੇ ਤੁਸੀਂ ਦਫ਼ਤਰ ਖੋਲ੍ਹਣ ਜਾ ਰਹੇ ਹੋ 117 ਹਲਕਿਆਂ ਦੇ ਵਿੱਚ, ਸਾਡਾ ਕੋਈ ਉਹਦੇ ਨਾਲ ਵਿਰੋਧ ਨਹੀਂ, ਤੁਸੀਂ ਜੀ ਸਦਕੇ ਖੋਲ੍ਹੋ। ਅਸੀਂ ਤਾਂ ਕਹਿੰਦੇ 117 ਕੀ, ਪੰਜਾਬ ਦੇ ਪਿੰਡ ਪਿੰਡ ਆ ਕੇ ਖੋਲ੍ਹੋ। ਪਰ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਜਿੱਥੋਂ ਦੇ ਕਿਸਾਨ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਜਿੱਥੋਂ ਦੇ ਕਿਸਾਨਾਂ ਤੁਸੀਂ ਪਿੱਠ ਛੁਰਾ ਮਾਰਿਆ, ਪਹਿਲਾਂ ਯਾਰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਦਿਓ। ਪਹਿਲਾਂ ਤੁਸੀਂ ਜਿਹੜੇ ਕਿਸਾਨ ਸੜਕਾਂ ਤੇ ਆ, ਉਹਨਾਂ ਦੀਆਂ ਮੁਸ਼ਕਲਾਂ ਤਾਂ ਸੁਣ ਲਓ। ਪਹਿਲਾਂ ਖੇਤੀ ਵਿਰੋਧੀ ਜਿਹੜੇ ਤੁਸੀਂ ਕਾਨੂੰਨ ਲੈ ਕੇ ਆਂਦੇ ਆ, ਉਹਨਾਂ ਨੂੰ ਤਾਂ ਵਾਪਸ ਕਰ ਲਓ, ਫਿਰ ਤੁਸੀਂ ਪੰਜਾਬ ਦੇ ਵਿੱਚ ਆਇਓ। ਸੋ ਅੱਜ ਜਿਹੜਾ ਭਾਜਪਾ ਨੂੰ ਲੱਗਦਾ ਨਾ ਕਿ ਉਹ ਜਿਵੇਂ ਹੋਰ ਸਟੇਟ ਦੇ ਵਿੱਚ ਉਹ ਫਿਰਕਾ ਪ੍ਰਸਤ ਲੋਕਾਂ ਨੂੰ ਜਾਤ ਪਾਤ ਦੇ ਨਾਂ ਤੇ ਵੰਡਣ ਦੀ ਜਿਹੜੀ ਰਾਜਨੀਤੀ ਕਰਦੇ ਆ, ਵੀ ਇਹ ਪੰਜਾਬ ਦੇ ਵਿੱਚ ਵੀ ਕਰ ਲਾਂਗੇ, ਸੋ ਇਹ ਭਾਜਪਾ ਭੁੱਲ ਜੇ। ਪੰਜਾਬ ਦੇ ਲੋਕ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਏਕੇ ਨੂੰ ਉਹ ਤੋੜ ਨਹੀਂ ਸਕਦੇ। ਭਾਜਪਾ ਦਾ ਕੋਈ ਵੀ ਲੀਡਰ ਅੱਜ ਪੰਜਾਬ ਦੇ ਵਿੱਚ ਵੜਨ ਦੀ ਹਿੰਮਤ ਨਹੀਂ ਕਰ ਸਕਦਾ। ਸੋ ਸਿਆਸੀ ਜਿਹੜੀ ਉਹ ਚਾਹੇ ਭਾਜਪਾ ਹੈ, ਚਾਹੇ ਜਿਹੜੀ ਬਰਾਬਰ ਦੀ ਕਸੂਰਵਾਰ ਜਿਹੜੀ ਅਕਾਲੀ ਦਲ, ਉਹ ਭੁੱਲ ਜੇ ਕਿ 2022 ਦੇ ਵਿੱਚ ਜਿਹੜੇ ਇਹ ਬੜੀਆਂ ਕੋਸ਼ਿਸ਼ਾਂ ਕਰ ਰਹੇ ਆ ਕਿ ਅਸੀਂ ਬਿਹਾਰ ਵਾਂਗੂ ਇੱਥੇ ਵੀ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ, ਕਿਸੇ ਵੀ ਸੀਟ ਤੇ ਜਿਹੜੀ ਹੈ ਭਾਜਪਾ ਜ਼ਮਾਨਤ ਵੀ ਆਪਦੀ ਬਚਾ ਨਹੀਂ ਸਕਦੀ, ਕਿਉਂਕਿ ਪੰਜਾਬ ਦੀ ਜਿਹੜੀ ਇਲੈਕਸ਼ਨ ਹੈ ਉਹ ਡਿਵੈਲਪਮੈਂਟ ਦੇ ਏਜੰਡੇ ਤੇ ਹੋਣੀ ਹੈ, ਉਹ ਕੰਮ ਦੇ ਏਜੰਡੇ ਤੇ ਹੋਣੀ ਹੈ। ਤੇ ਇੱਕੋ ਇੱਕ ਪਾਰਟੀ ਆ ਅੱਜ ਹਿੰਦੁਸਤਾਨ ਦੇ ਵਿੱਚ ਜਿਹਦੇ ਤੋਂ ਪੰਜਾਬ ਦੇ ਲੋਕ ਵੀ ਇਹ ਉਮੀਦ ਲਾਈ ਬੈਠੇ ਨੇ ਕਿ ਇੱਥੇ ਵੀ ਕੰਮ ਦੀ ਰਾਜਨੀਤੀ ਕਰਨ ਵਾਲੇ ਲੋਕ ਆਉਣਗੇ। ਇੱਥੇ ਜਿਹੜੀ ਇਲੈਕਸ਼ਨ ਹੈ, ਉਹ ਇਸੇ ਦੇ ਮੁੱਦੇ ਤੇ ਹੋਣੀ ਹੈ ਕਿ ਜਿਵੇਂ ਅਸੀਂ ਦਿੱਲੀ ਦੇ ਜਿਹੜੇ ਸਕੂਲ ਨੇ ਉਹ ਚੰਗੇ ਬਣਾ ਕੇ ਦਿਖਾਏ ਆ, ਉਹ ਪੰਜਾਬ ਦੇ ਵੀ ਬਣਾ ਕੇ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਦੀ ਮੰਗ ਹੈ। ਜਿਵੇਂ ਦਿੱਲੀ 'ਚ ਹਸਪਤਾਲਾਂ 'ਚ ਮੁਫਤ ਇਲਾਜ ਕੀਤਾ, ਉਹ ਮੁੱਦੇ ਤੇ ਇਲੈਕਸ਼ਨ ਹੋਣੀ ਆ, ਉਹ ਵੀ ਅਸੀਂ ਕਰਕੇ ਦਿਖਾਵਾਂਗੇ। ਜਿਵੇਂ ਦਿੱਲੀ 'ਚ ਅਸੀਂ ਮੁਫਤ ਬਿਜਲੀ ਦੇ ਰਹੇ ਹਾਂ, ਉਵੇਂ ਪੰਜਾਬ ਦੇ ਵਿੱਚ ਵੀ ਦੇ ਕੇ ਦਿਖਾਵਾਂਗੇ। ਜਿਵੇਂ ਦਿੱਲੀ ਦੇ ਵਿੱਚ ਅਸੀਂ ਜਿਹੜਾ ਕਾਨੂੰਨ ਦਾ ਰਾਜ ਲੈ ਕੇ ਆਂਦਾ, ਜਿਹੜਾ ਬਰਾਬਰੀ ਦਾ ਰਾਜ ਲੈ ਕੇ ਆਂਦਾ, ਜਿਹੜਾ ਕਰਪਸ਼ਨ ਫ੍ਰੀ ਜਿਹੜਾ ਅਸੀਂ ਸਟੇਟ ਬਣਾ ਕੇ ਦਿਖਾਇਆ, ਉਵੇਂ ਪੰਜਾਬ ਨੂੰ ਵੀ ਕਰਪਸ਼ਨ ਫ੍ਰੀ ਜਿਹੜਾ ਸਟੇਟ ਬਣਾਉਣਾ ਹੈਗਾ, ਕੰਮ ਦੀ ਰਾਜਨੀਤੀ ਕਰਨ ਵਾਲੀ ਆਮ ਆਦਮੀ ਪਾਰਟੀ ਹੈ। ਸੋ ਇਸੇ ਕਰਕੇ 2022 ਦੇ ਵਿੱਚ ਪੰਜਾਬ 'ਚ ਚਾਹੇ ਅਕਾਲੀ ਹੈ, ਚਾਹੇ ਭਾਜਪਾ ਹੈ, ਚਾਹੇ ਜਿਹੜੀ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਜਿਹੜੀ ਮੌਜੂਦਾ ਸਰਕਾਰ ਹੈ, ਜਿਹਨੇ ਘਰ ਘਰ ਨੌਕਰੀ ਦਾ ਵਾਅਦਾ ਕੀਤਾ, ਜਿਹਨੇ ਕਿਸਾਨੀ ਕਰਜ਼ਾ ਮਾਫੀ ਦਾ ਵਾਅਦਾ ਕੀਤਾ, ਜਿਹਨੇ ਪੰਜ ਪੰਜ ਮਰਲੇ ਦੇ ਪਲਾਟ ਦੇਣ ਦਾ ਵਾਅਦਾ ਕੀਤਾ, ਪੰਜਾਬ ਦੇ ਲੋਕ ਸਭ ਕੁਝ ਜਾਣ ਚੁੱਕੇ ਆ। ਪੰਜਾਬ ਦੇ ਲੋਕ ਇੱਕੋ ਮੁੱਦੇ ਤੇ, ਜਿਹੜਾ ਮੇਨ ਏਜੰਡਾ ਹੈ, ਕੰਮ ਦੀ ਰਾਜਨੀਤੀ ਨੂੰ ਵੋਟ ਪਾਉਣਗੇ। ਤੇ ਜਿਹੜੇ ਐਦਾਂ ਦੇ ਲੋਕ ਨੇ ਜਿਹੜੇ ਸੋਚਦੇ ਆ ਭਾਜਪਾ ਵਰਗੇ ਕਿ ਪੰਜਾਬ ਨੂੰ ਅਸੀਂ ਜਾਤ ਪਾਤ ਦੇ ਨਾਮ ਤੇ ਵੰਡ ਲਾਂਗੇ, ਪੰਜਾਬ ਦੇ ਲੋਕ ਤੁਹਾਡੀਆਂ ਪਿਛਲੀਆਂ, ਕਿਉਂਕਿ ਬੜੀ ਅਗਾਂਹ ਵਧੂ ਸੋਚ ਵਾਲੇ ਲੋਕ ਨੇ, ਜਿਹੜੇ ਤੁਸੀਂ ਲੋਕਾਂ ਦੇ ਨਾਲ ਵਾਅਦੇ ਕਰਕੇ ਲੋਕਾਂ ਨੂੰ ਬਰਬਾਦ ਕੀਤਾ ਨਾ। ਤੁਸੀਂ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਨੌਜਵਾਨਾਂ ਦੇ ਨਾਲ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਕੌੜੇ ਤਲ ਲਓ। ਤੁਸੀਂ GST ਲਿਆ ਕੇ, ਤੁਸੀਂ ਡੀਮੋਨਟਾਈਜੇਸ਼ਨ ਕਰਕੇ ਤੁਸੀਂ ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਤਾ। ਤੇ ਪੰਜਾਬ ਦੇ ਲੋਕ ਕਿਸੇ ਵੀ ਹਾਲਾਤ ਦੇ ਵਿੱਚ ਭਾਜਪਾ ਨੂੰ ਪੰਜਾਬ ਦੇ ਵਿੱਚ ਜਿਹੜੀ ਹੈ ਜ਼ਮਾਨਤ ਭਾਜਪਾ ਕਿਸੇ ਤਰ੍ਹਾਂ ਜਿਹੜੀ ਹੈ ਬਚਾ ਨਹੀਂ ਸਕਦੀ। ਸੋ ਭਾਜਪਾ ਨੂੰ ਸਾਡਾ ਇਹੀ ਉਹ ਹੈ ਕਿ ਤੁਹਾਡੀ ਸੈਂਟਰ ਸਰਕਾਰ ਹੈ, ਤੁਸੀਂ ਦਫ਼ਤਰ ਖੋਲ੍ਹਣ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਜਿਹੜੇ ਕਿਸਾਨ ਹੈ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਪੰਜਾਬ 'ਚ ਟ੍ਰੇਨਾਂ ਬੰਦ ਪਈਆਂ ਨੇ, ਤੁਸੀਂ ਪੰਜਾਬ ਦੀ ਅਰਥ ਵਿਵਸਥਾ ਤਬਾਹ ਕਰਦੇ ਜਾ ਰਹੇ ਹੋ, ਸਾਡੇ ਕਿਸਾਨ ਯੂਰੀਆ ਕੰਨੀਓਂ ਬੈਠੇ ਆ। ਤੁਸੀਂ ਪਹਿਲਾਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ, ਉਦੋਂ ਬਾਅਦ ਜੀ ਸਦਕੇ ਤੁਸੀਂ ਜਿਹੜੇ ਆ ਦਫ਼ਤਰ ਉਹ ਪੰਜਾਬ ਦੇ ਵਿੱਚ ਜਿਹੜੇ ਆ ਖੋਲ੍ਹ ਸਕਦੇ ਹੋ। ਹੁਣ ਮੈਂ ਮੇਰੇ ਜਿਹੜੇ ਸਾਥੀ ਅਨਮੋਲ ਜੀ ਨੂੰ ਕਹੂੰਗਾ ਕਿ ਉਹ ਵੀ ਬਰੀਫ ਕਰਨ।
ਜੀ, ਸਾਰਿਆਂ ਦਾ ਪਹੁੰਚਣ ਲਈ ਮਿਹਰਬਾਨੀ, ਜਿੰਨੀ ਇੱਥੇ ਪ੍ਰੈਸ ਮੇਰੇ ਵੀਰ ਭੈਣਾਂ ਪਹੁੰਚੇ ਹੋਏ ਆ। ਸੋ ਆਪਾਂ ਜਿੱਦਾਂ ਪਹਿਲਾਂ ਵੀ ਪੀਸੀ ਕੀਤੀ ਸੀ, ਉਹਦੇ ਚ ਪੰਜਾਬ ਦੇ ਮਸਲੇ ਚੱਕੇ। ਅੱਜ ਕੌਮੀ ਪ੍ਰਧਾਨ ਬੀਜੇਪੀ ਦੇ ਨੱਡਾ ਜੀ ਇੱਥੇ ਆਉਣ ਦੀ ਫਰਮਾਇਸ਼ ਕਰ ਰਹੇ ਆ ਕਿ ਮੈਂ ਪੰਜਾਬ ਦੇ ਵਿੱਚ ਆਉਣਾ। ਪਤਾ ਨਹੀਂ ਉਹ ਕਿਹੜਾ ਤੋਹਫਾ ਲੈ ਕੇ ਆਉਣਾ ਚਾਹੁੰਦੇ ਆ ਜਾਂ ਕੋਈ ਗੁਲਦਸਤਾ ਲੈ ਕੇ ਆਉਣਾ ਚਾਹੁੰਦੇ ਆ, ਜਾਂ ਪੰਜਾਬ ਦੇ ਵਿੱਚ ਜਿਹੜਾ ਤਮਾਸ਼ਹੀਣ ਮੰਜ਼ਰ ਹੋ ਰਿਹਾ ਹੈ ਸੜਕਾਂ ਦੇ ਉੱਤੇ, ਘਰਾਂ ਦੇ ਵਿੱਚ, ਉਹ ਦੇਖਣਾ ਚਾਹੁੰਦੇ ਆ। ਤੇ ਜਦੋਂ ਆਉਣ, ਜੇ ਉਹਨਾਂ ਦੇ ਬਹੁਤ ਜ਼ਿਆਦਾ ਦਿਲ ਦੇ ਵਿੱਚ ਖੁਆਇਸ਼ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਉਣਾ, ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਕੈਪਟਨ ਸਾਹਿਬ ਤੇ ਬਾਦਲ ਸਾਹਿਬ ਨੂੰ ਵੀ ਕਿਰਪਾ ਕਰਕੇ ਨਾਲ ਲੈ ਆਉਣ। ਜਦੋਂ ਪਹਿਲਾ ਦਰਵਾਜ਼ਾ ਖੋਲ੍ਹਣਗੇ, ਉਹਨਾਂ ਨੂੰ ਇੱਕ ਲਾਸ਼ ਮਿਲਣੀ ਆ ਜਵਾਨ ਪੁੱਤ ਦੀ ਪਿਓ ਦੇ ਮੋਢਿਆਂ ਤੇ, ਤੇ ਉਹਦੀ ਮਾਂ ਭੁੱਬਾਂ ਮਾਰ-ਮਾਰ ਰੋਂਦੀ ਮਿਲਣੀ ਆ। ਜਦੋਂ ਦੂਜਾ ਗੇਟ ਖੋਲ੍ਹਣਗੇ, ਇੱਕ ਹਫ਼ਤੇ ਦੀਆਂ ਗੱਲਾਂ ਕਰ ਰਹੇ ਹਾਂ, ਉਦੋਂ ਉਹਨਾਂ ਨੂੰ ਸੰਗਰੂਰ ਜ਼ਿਲ੍ਹੇ ਦੇ ਵਿੱਚ ਮਰੇ ਕਿਸਾਨ ਤੇ ਉਹਦੀ ਘਰ ਵਾਲੀ ਜ਼ਹਿਰ ਦੀਆਂ ਗੋਲੀਆਂ ਕਰਜ਼ੇ ਥੱਲੇ ਖਾ ਕੇ ਮਰ ਚੁੱਕੇ, ਉਹਨਾਂ ਦੀਆਂ ਲਾਸ਼ਾਂ ਮਿਲਣੀਆਂ ਤੇ ਉਹਨਾਂ ਦਾ ਜਵਾਨ 20 ਸਾਲ ਦਾ ਪੁੱਤ, ਉਹਦੇ ਅੱਖਾਂ 'ਚ ਦਰਦ ਮਿਲਣਾ, ਲਾਵਾਰਿਸ ਹੋ ਚੁੱਕਿਆ ਉਹਦਾ ਪੁੱਤ ਮਿਲਣਾ। ਤੀਜਾ ਗੇਟ ਖੋਲ੍ਹਣਗੇ, ਇੱਕ ਬਜ਼ੁਰਗ ਮਾਂ-ਬਾਪ ਮਿਲਣੇ ਆ ਜਿਨ੍ਹਾਂ ਦੇ ਧੀ ਪੁੱਤ ਵਿਦੇਸ਼ਾਂ 'ਚ ਚੱਲ ਗਏ ਉਹਨਾਂ ਨੂੰ ਛੱਡ ਕੇ, ਕਿਉਂਕਿ ਇੱਥੇ ਰੁਜ਼ਗਾਰ ਹੈ ਨਹੀਂ ਸਾਡੇ ਪੰਜਾਬ ਦੇ ਵਿੱਚ। ਉਹਨਾਂ ਦੇ ਅੱਖਾਂ ਦੇ ਵਿੱਚ ਉਹਨਾਂ ਦੀ ਲਾਚਾਰੀ ਵੇਖਣ, ਨਾਲੇ ਕੈਪਟਨ ਸਾਹਿਬ, ਬਾਦਲ ਸਾਹਿਬ, ਨਾਲੇ ਨੱਡਾ ਜੀ। ਉਹ ਤੋਂ ਬਾਅਦ ਇੱਕ ਦਰਵਾਜ਼ਾ ਖੋਲ੍ਹਣ ਜਿੱਥੇ ਸਾਡੇ ਪੰਜਾਬ ਦਾ ਬੱਚਾ, ਬਜ਼ੁਰਗ, ਮਾਵਾਂ, ਭੈਣਾਂ ਅੰਦੋਲਨ ਕਰ ਰਹੇ ਨੇ। ਉਹਨਾਂ ਨੌਜਵਾਨਾਂ 'ਚ ਜਾਗਦਾ ਭਗਤ ਸਿੰਘ ਦੇਖਣ, ਉਹਨਾਂ ਦੀਆਂ ਅੱਖਾਂ 'ਚ ਬਲਦਾ ਖੂਨ ਵੇਖਣ, ਸਾਡੇ ਬਜ਼ੁਰਗਾਂ ਦੇ ਵਿੱਚ ਆਇਆ ਜੋਸ਼ ਦੇਖਣ, ਭਾਰਤ ਜਿਹੜੇ ਪੰਜਾਬ ਦੇ ਵਿੱਚ ਅੰਦੋਲਨ ਹੋ ਰਹੇ ਨੇ ਉਹਨਾਂ ਨੂੰ ਦੇਖਣ ਤੇ ਸੁਨੇਹਾ ਜਾ ਕੇ ਮੋਦੀ ਸਾਹਿਬ ਨੂੰ ਲਾ ਦੇਣ ਕਿ ਪੰਜਾਬ ਦੀ ਧਰਤੀ ਗੁਲਾਮ ਹੋਣ ਵਾਲੀ ਧਰਤੀ ਨਹੀਂ ਆ, ਇਹ ਅੰਦੋਲਨਾਂ ਦੀ ਧਰਤੀ ਆ, ਕ੍ਰਾਂਤੀਕਾਰੀਆਂ ਦੀ ਧਰਤੀ ਆ, ਇਹ ਸਿਰ ਝੁਕਾਉਣ ਵਾਲੀ ਕੌਮ ਨਹੀਂ ਆ। ਸਾਡੇ ਹੱਕਾਂ ਦੀਆਂ ਗੱਲਾਂ ਮੋਦੀ ਸਾਹਿਬ ਨੂੰ ਜਾ ਕੇ ਦੱਸਣ। ਅਸੀਂ ਹਾਰ ਨਹੀਂ ਮੰਨਦੇ। ਅਸੀਂ ਬਹੁਤ ਵੱਡੇ ਵੱਡੇ ਹਾਕਮਾਂ ਦਾ, ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਢਾਏ, ਉਹਨਾਂ ਦਾ ਸਾਹਮਣਾ ਕੀਤਾ ਤੇ ਅੱਜ ਵੀ ਕਰਾਂਗੇ। ਤੇ ਸਾਨੂੰ ਸਾਡੇ ਨੱਡਾ ਜੀ ਇਹ ਦੱਸ ਦੇਣ ਕਿ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਸੀ ਜਦੋਂ ਮੋਦੀ ਸਰਕਾਰ 2019 ਚ ਬਣੀ ਆ, ਕਿ ਉਹ ਕਿਹੜੀ ਪਹਿਲੀ ਕਿਸ਼ਤ ਸਾਡੇ ਪੰਜਾਬ ਵਿੱਚ ਲੈ ਕੇ ਆ ਰਹੇ ਨੇ? ਤੇ ਗੁਜਰਾਤ ਦੇ ਵਿੱਚ ਆਪਣੀ ਬੰਜਰ ਜ਼ਮੀਨਾਂ ਸਾਡੇ ਪੰਜਾਬ ਦੇ ਕਿਸਾਨਾਂ ਤੋਂ ਵਹਾ ਕੇ ਅੱਜ ਜਿਹੜਾ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਹੋਈ ਹੈ ਕਿਸਾਨਾਂ ਦੇ ਖਿਲਾਫ ਕਿ ਜ਼ਮੀਨਾਂ ਛੱਡ ਦੇਣ, ਉਹ ਉਹਨਾਂ ਨੇ ਕਦੋਂ ਵਿਡਰਾ ਕਰਨਾ, ਕਦੋਂ ਛੱਡਣੀਆਂ, ਉਹ ਦੱਸ ਦੇਣ। ਸੋ ਹੁਣ ਇਹੀ ਚੀਜ਼ ਹੈ ਯੂਪੀ 'ਚ ਵੀ ਸਾਡੇ ਜਿਹੜੇ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਨੂੰ ਫਿਰਦੇ ਨੇ। ਇਹਨਾਂ ਵਿੱਚੋਂ ਕਿਹੜਾ ਤੋਹਫਾ ਲੈ ਕੇ ਆਉਣਗੇ? ਤੇ ਉਹਨਾਂ ਨੇ ਜਿਹੜਾ ਸਤੰਬਰ ਦੇ ਵਿੱਚ ਇੱਕ ਰੱਖਿਆ ਸੀ ਤਿੰਨ ਮੈਂਬਰੀ ਕਮੇਟੀ ਸਕਾਲਰ ਦੇ ਘੁਟਾਲੇ ਨੂੰ ਲੈ ਕੇ ਕਿ ਜਾਂਚ ਪੜਤਾਲ ਕਰਾਂਗੇ, 12ਵਾਂ, ਨੱਡਾ ਜੀ, 12ਵਾਂ ਹਫ਼ਤਾ ਚੱਲ ਰਿਹਾ, ਕੀ ਉਹਦੀ ਕੋਈ ਤੁਸੀਂ ਜਾਂਚ ਕਰਵਾਈ ਹੈ ਕਿ ਕੋਈ ਨਤੀਜਾ ਨਿਕਲਿਆ? ਵੀ ਕਿਰਪਾ ਕਰਕੇ ਸਾਨੂੰ ਦੱਸਿਆ ਜਾਵੇ ਵੀ ਤੁਸੀਂ ਕਿਹੜਾ ਤੋਹਫਾ ਲੈ ਕੇ ਆ ਰਹੇ ਹੋ ਜਾਂ ਸਾਡੇ ਪੰਜਾਬ ਦੇ ਲੋਕਾਂ ਦਾ ਤਮਾਸ਼ਾ ਦੇਖਣ ਆ ਰਹੇ ਹੋ। ਜੇ ਤਮਾਸ਼ਾ ਦੇਖਣ ਆ ਰਹੇ ਹੋ ਤੇ ਕੋਈ ਗੱਲ ਨਹੀਂ, ਸਾਡੇ ਪੰਜਾਬੀ ਤੁਹਾਨੂੰ ਦੱਸਣਗੇ ਵੀ ਅਸੀਂ ਕੀ ਕੀ ਮਹਿਸੂਸ ਕੀਤਾ। ਬਾਦਲ ਸਾਹਿਬ ਵੀ ਦੇਖ ਲੈਣ, ਉਹਨਾਂ ਨੂੰ ਨਾਲ ਲੈ ਆਓ, ਸ਼ਾਇਦ ਉਹਨਾਂ ਨੇ ਜ਼ਮੀਨੀ ਪੱਧਰ ਤੇ ਨਾ ਕੈਪਟਨ ਸਾਹਿਬ ਨੇ ਕਦੇ ਦੇਖਿਆ, ਨਾ ਬਾਦਲ ਸਾਹਿਬ ਨੇ ਦੇਖਿਆ। ਸੋ ਸਾਡੀ ਜਿਹੜੀ ਕੌਮ ਆ ਪੰਜਾਬੀ ਜਾਗ ਚੁੱਕੀ ਆ। ਬਹੁਤ ਟਾਈਮ ਦੇ ਅਸੀਂ ਦੁੱਖ ਝੱਲੇ ਆ, 73 ਸਾਲ ਹੋ ਗਏ, ਤਿਲ ਤਿਲ ਕਰਕੇ ਮਰੇ ਆ, ਹਰ ਦਿਨ ਹਰ ਦਿਨ ਗੁਲਾਮੀ ਦੇ ਵਿੱਚ ਧੱਕਦੇ ਗਏ ਆ। ਸੋ ਅਸੀਂ ਹੁਣ ਜਾਗਰੂਕ ਹੋ ਚੁੱਕੇ ਹਾਂ, ਅਸੀਂ ਨਹੀਂ ਲੁੱਟਣ ਦੇਵਾਂਗੇ। ਵੀ ਸਾਡੀ ਕਿਰਪਾ ਕਰਕੇ ਬੇਨਤੀ ਹੈ, ਟਾਈਮ ਰਹਿੰਦੇ ਸੰਭਲ ਜੋ, ਇਹ ਅੰਦੋਲਨ ਕਿਤੇ ਕੋਈ ਹੋਰ ਰੂਪ ਨਾ ਲੈ ਲੈਣ ਜੀ।
ਹਾਂਜੀ।
ਜਿਵੇਂ ਕਾਂਗਰਸ ਵਿਰੋਧ ਕਰਨ ਵਾਸਤੇ ਕਹਿ ਰਹੀ ਹੈ ਜੀ ਨੱਡਾ ਜੀ, ਤੁਸੀਂ ਵੀ ਕਰੋਗੇ ਜੀ ਵਿਰੋਧ?
ਕਾਹਦਾ ਜੀ?
ਉਹਨਾਂ ਦਾ ਪੰਜਾਬ ਚ ਆਉਣ ਦੇ।
ਦੇਖੋ, ਪੰਜਾਬ ਦੇ ਕਿਸਾਨ ਉਹਨਾਂ ਦਾ ਵਿਰੋਧ ਕਰਨਗੇ? ਮਸਲਾ ਅੱਜ ਪੰਜਾਬ ਦੇ ਕਿਸਾਨਾਂ ਦਾ, ਅੱਜ ਪੰਜਾਬ ਦੇ ਲੋਕਾਂ ਦਾ। ਪੰਜਾਬ ਦੇ ਕਿਸਾਨ ਹੀ ਇਹ ਐਲਾਨ ਕਰਨਗੇ ਵੀ ਭਾਈ ਅਸੀਂ ਉਹਨਾਂ ਨੂੰ ਪੰਜਾਬ ਦੇ ਵਿੱਚ ਐਂਟਰ ਨਹੀਂ ਕਰਨ ਦੇਣਾ। ਉਹਨਾਂ ਨੂੰ ਪਤਾ ਵੀ ਵਿਰੋਧ ਉਹਨਾਂ ਦਾ ਹੋਣਾ ਹੈ, ਇਸੇ ਕਰਕੇ ਜਿਹੜਾ ਡਿਜੀਟਲ ਉਦਘਾਟਨ ਕਰਨ ਦੀ ਜਿਹੜਾ ਉਹ ਐਲਾਨ ਕਰ ਰਿਹਾ, ਇਸੇ ਕਰਕੇ ਪੰਜਾਬ ਦੇ ਵਿੱਚ ਅੱਜ ਆ ਕੇ ਜਿਹੜਾ ਉਦਘਾਟਨ ਨਹੀਂ ਕਰ ਰਹੇ।
ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਹੈ ਜੀ, ਕੇਂਦਰ ਦੇ ਵਿੱਚ ਲੋਕਤੰਤਰਿਕ ਸਰਕਾਰ ਨਹੀਂ ਗੀ ਬਲਕਿ ਈਵੀਐਮ ਨਾਲ ਚੁਣੀ ਹੋਈ ਸਰਕਾਰ ਹੈ। ਤੁਹਾਡਾ ਇਸ ਬਾਰੇ ਕੀ ਸੋਚਣਾ ਹੈਗਾ? ਜਥੇਦਾਰ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਔਰ ਈਵੀਐਮ ਦੀ ਚੁਣੀ ਹੋਈ ਸਰਕਾਰ ਜੋ ਉਹਨਾਂ ਨੇ ਕਿਹਾ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਰੋਹਿਤ ਜੀ, ਜਿਹੜੀ ਅਕਾਲ ਤਖਤ ਆ ਉਹ ਸਿੱਖਾਂ ਦੀ ਸਿਰਮੌਰ ਸੰਸਥਾ। ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਿੱਖ ਬੈਠੇ ਆ, ਉਹ ਸਾਰੇ ਉਸ ਸੰਸਥਾ ਦਾ ਸਤਿਕਾਰ ਕਰਦੇ ਆ, ਜਿਹੜੀ ਉਹ ਜਥੇਦਾਰ ਦੀ ਪਦਵੀ ਆ ਉਹਦਾ ਸਤਿਕਾਰ ਕਰਦੇ ਆ। ਤੇ ਸਾਡੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹ ਸਿੱਖਾਂ ਦੇ ਬੁਲਾਰੇ ਆ, ਉਹ ਅਕਾਲ ਤਖਤ ਦੇ ਜਥੇਦਾਰ ਨੇ, ਉਹ ਸਿੱਖਾਂ ਦੇ ਬੁਲਾਰੇ ਬਣ ਕੇ ਕੌਮ ਨੂੰ ਸੰਦੇਸ਼ ਦੇਣ ਦਾ ਕੰਮ ਕਰਨ। ਕਿਸੇ ਸਿਆਸੀ ਪਾਰਟੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਵਾਈਆਂ, ਉਹਨਾਂ ਦੇ ਬੁਲਾਰੇ ਨਾ ਬਣਨ। ਉਹਦੇ ਨਾਲ ਮੈਂ ਸਮਝਦਾ ਕਿ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਖਰਾਬ ਹੋ ਰਹੀ ਹੈ। ਇਹ ਕਹਿੰਦੇ ਆ ਵੀ ਈਵੀਐਮ ਜਿਹੜੀ ਸਰਕਾਰ ਆ ਉਹ ਸੈਂਟਰ ਚੱਲ ਰਹੀ ਹੈ। ਜਿਹੜੀ ਸੈਂਟਰ ਸਰਕਾਰ ਨੂੰ ਕਹਿ ਰਿਹਾ ਵੀ ਈਵੀਐਮ ਦੀ ਸਰਕਾਰ ਆ, ਹਾਂ ਠੀਕ ਹੈ, ਅਸੀਂ ਮੰਨਦੇ ਹੈਗੀ ਹੈ, ਪਰ ਜਿਨ੍ਹਾਂ ਦੇ ਵਿੱਚ ਖੜ ਕੇ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ, ਉਹਨਾਂ ਦੇ ਆਲੇ ਦੁਆਲੇ ਕੌਣ ਖੜੇ ਸੀ? ਅਕਾਲੀ ਦਲ ਦੇ ਲੀਡਰ ਖੜੇ ਸੀ, ਸੁਖਬੀਰ ਸਿੰਘ ਬਾਦਲ ਖੜੇ ਸੀ। ਤੇ 10 ਸਾਲ ਸਰਕਾਰ ਉਸੇ ਈਵੀਐਮ ਪਾਰਟੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਚਲਾਈ ਹੈ, ਜਿਨ੍ਹਾਂ ਨੂੰ ਜਥੇਦਾਰ ਸਾਹਿਬ ਕਹਿ ਰਹੇ ਆ ਕਿ ਐਸਜੀਪੀਸੀ ਤੇ ਜਿਹੜਾ ਅਕਾਲੀ ਦਲ ਦਾ ਜਿਹੜਾ 9 ਮਾਰਚ ਦਾ ਜਿਹੜਾ ਰਿਸ਼ਤਾ ਹੈਗਾ, ਸੋ ਉਹ ਅਕਾਲੀ ਦਲ ਨਹੀਂ ਹੈਗਾ, ਉਹ ਬਾਦਲ ਪਰਿਵਾਰ ਹੈ। ਸੋ ਜਥੇਦਾਰ ਸਾਹਿਬ ਨੂੰ ਇਹ ਚਾਹੀਦਾ ਕਿ ਉਹ ਬਾਦਲ ਪਰਿਵਾਰ ਦੇ ਬੁਲਾਰੇ ਨਾ ਬਣਨ, ਉਹ ਜਿਹੜੇ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਜਿਹੜੇ ਉਹ ਜਿਹੜੇ ਜਥੇਦਾਰ ਨੇ, ਉਹ ਸਿੱਖ ਕੌਮ ਦੀ ਜਿਹੜੀ ਇੱਕ ਉਹਦੇ ਬੁਲਾਰੇ ਬਣ ਕੇ ਰਹਿਣ ਤੇ ਜਿਹੜੀ ਪਦਵੀ ਆ ਉਹਨਾਂ ਕੋਲੇ, ਉਹਦਾ ਜਿਹੜਾ ਉਹ ਜਿਹੜਾ ਇੱਕ ਰੁਤਬਾ ਹੈਗਾ ਉਹ ਕਾਇਮ ਰੱਖਣ।
ਉਹਨਾਂ ਨੇ ਇਹ ਵੀ ਕਿਹਾ ਕਿ ਐਸਜੀਪੀਸੀ ਮਾਂ ਆ ਤੇ ਅਕਾਲੀ ਦਲ ਉਹਦਾ ਪੁੱਤ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਲੋਕ ਅਕਾਲੀ ਦਲ ਦੇ ਨਾਲ ਖੜਨਗੇ।
ਮੈਂ ਉਹੀ ਕਹਿ ਰਿਹਾ ਜੀ ਵੀ ਉਹ ਅਕਾਲੀ ਦਲ ਨਹੀਂ, ਬਾਦਲ ਪਰਿਵਾਰ ਦੇ ਜਿਹੜੇ ਇਹ ਮੈਂ ਬਿਆਨ ਨੇ, ਮੈਂ ਸਮਝਦਾ ਕਿ ਉਹਨਾਂ ਦੇ ਬੁਲਾਰੇ ਬਣ ਕੇ ਦਿੱਤੇ ਬਿਆਨ ਨੇ, ਕਿਉਂਕਿ ਜਦੋਂ ਵੀ ਅਕਾਲੀ ਦਲ ਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਗਰਾਊਂਡ ਆ ਉਹ ਖਿਸਕ ਰਿਹਾ, ਤਾਂ ਉਹ ਅਕਾਲ ਤਖਤ ਨੂੰ ਵੀ, ਐਸਜੀਪੀਸੀ ਨੂੰ ਵੀ ਆਪਦੇ ਜਿਹੜਾ ਫਾਇਦੇ ਲਈ ਇਹ ਵਰਤਦੇ ਨੇਗੇ। ਸੋ ਇਹ ਜਿਹੜਾ ਬਿਆਨ ਹੈ, ਮੈਂ ਦੁਬਾਰਾ ਕਹਿਣਾ ਕਿ ਉਹਨਾਂ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਹੱਕ 'ਚ ਇਦਾਂ ਦੇ ਬਿਆਨ ਦੇਣੇ, ਜਿਨ੍ਹਾਂ ਦਾ ਕਰੈਕਟਰ ਸਾਰੇ ਮੈਂ ਸਮਝਦਾ ਕਿ ਪੂਰੇ ਵਿਸ਼ਵ ਦੇ ਵਿੱਚ ਜਿਨ੍ਹਾਂ ਦਾ ਕਰੈਕਟਰ ਨੰਗਾ ਹੋ ਚੁੱਕਿਆ, ਜਿਨ੍ਹਾਂ ਨੂੰ ਲੋਕ ਜਾਣਦੇ ਆ ਕਿ ਜਿੰਨਾ ਸਿੱਖੀ ਦਾ ਘਾਣ ਬਾਦਲ ਪਰਿਵਾਰ ਨੇ ਕੀਤਾ ਓਨਾ ਕਿਸੇ ਨੇ ਕੀਤਾ ਹੀ ਨਹੀਂ। ਸੋ ਉਦਾਂ ਦੇ ਪਰਿਵਾਰ ਬਾਰੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਇਦਾਂ ਦੇ ਬਿਆਨ ਦੇਣੇ, ਮੈਂ ਸਮਝਦਾ ਇਹ ਤੋਂ ਜਥੇਦਾਰ ਸਾਹਿਬ ਨੂੰ ਗੁਰੇਜ਼ ਕਰਨਾ ਚਾਹੀਦਾ।
ਸਰ, ਤੁਹਾਡੀ ਕੀ ਤਿਆਰੀ ਹੈ ਦਿੱਲੀ ਜਾਣ ਦੀ 26 27 ਨੂੰ? ਤੁਸੀਂ ਵੀ ਅਨਾਉਂਸ ਕੀਤਾ ਕਿ?
100% ਅਸੀਂ ਤਾਂ ਜੀ ਦੇਖੋ ਪਹਿਲੇ ਦਿਨ ਤੋਂ, ਜਦੋਂ ਤੋਂ ਕਿਸਾਨੀ ਸੰਘਰਸ਼ ਚੱਲਿਆ, ਅਸੀਂ ਪਹਿਲੇ ਦਿਨ ਤੋਂ, ਉਸ ਤੋਂ ਪਹਿਲਾਂ ਵੀ ਅਸੀਂ ਲਗਾਤਾਰ ਇਹੀ ਕਹਿੰਦੇ ਆਏ ਆ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਅੱਗੇ ਲੱਗਣ, ਅਸੀਂ ਉਹਨਾਂ ਦੇ ਨਾਲ ਆ। ਜਿੰਨੇ ਵਾਰੀ ਵੀ ਕਿਸਾਨਾਂ ਨੇ ਕੋਈ ਅੰਦੋਲਨ ਦਾ, ਕੋਈ ਉਹਨਾਂ ਨੇ ਪ੍ਰੋਟੈਸਟ ਦਾ ਐਲਾਨ ਕੀਤਾ, ਤਾਂ ਅਸੀਂ ਹਮੇਸ਼ਾ ਉਹਨਾਂ ਦਾ ਸਾਥ ਦੇਣ ਦਾ ਅਸੀਂ ਸਾਡੇ ਸਾਰੇ ਵਰਕਰਸ ਨੂੰ ਹਮੇਸ਼ਾ ਕਿਹਾ ਕਿ ਉਹਨਾਂ ਦੇ ਨਾਲ ਜਾ ਕੇ ਖੜੋ। ਤੇ ਹੁਣ ਵੀ ਅਸੀਂ ਸਾਰੇ ਕਹਿ ਰਹੇ ਹਾਂ, ਸਾਡੀ ਸਮੁੱਚੀ ਲੀਡਰਸ਼ਿਪ, ਭਗਵੰਤ ਮਾਨ ਜੀ, ਸਾਰੀ ਲੀਡਰਸ਼ਿਪ ਦਾ ਸਾਡੀ ਦਾ ਇਹੀ ਸਟੈਂਡ ਆ ਕਿ ਅਸੀਂ ਕਿਸਾਨ ਜਿਹੜਾ ਸੰਘਰਸ਼ ਕਰ ਰਿਹਾ, 26 27 ਨੂੰ ਦਿੱਲੀ ਜਾ ਰਿਹਾ, ਅਸੀਂ ਉਹਨਾਂ ਦੇ ਨਾਲ ਆ। ਸਾਡੇ ਸਾਰੇ ਵਰਕਰ ਪੰਜਾਬ ਦੇ ਸਾਰੇ ਪਿੰਡਾਂ ਚੋਂ ਬੱਸਾਂ ਭਰ ਭਰ ਕੇ ਦਿੱਲੀ ਪਹੁੰਚਣਗੇ ਤੇ ਜਿਹੜਾ ਮੋਦੀ ਦਾ ਘਰ ਆ ਉਹ ਘੇਰਨਗੇ।
ਸਰ, ਜਿਹੜੇ ਬਿਹਾਰ ਇਲੈਕਸ਼ਨ ਦੇ ਰਿਜ਼ਲਟ ਆਏ ਆ, ਉਸ ਤੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਸ਼ੱਕ ਜਤਾ ਰਹੀਆਂ ਨੇ ਕਿ ਕਿਤੇ ਨਾ ਕਿਤੇ ਧਾਂਦਲੀ ਦੇ ਆਰੋਪ ਲੱਗ ਰਹੇ ਨੇ ਜਾਂ ਉਹਨਾਂ ਨੂੰ ਲੱਗ ਰਿਹਾ ਕਿ ਇਹ ਨਤੀਜੇ ਜਿਹੜੇ ਆਏ ਨੇ ਉਹ ਨਹੀਂ ਨੇ ਉਹ ਸਹੀ। ਤੁਹਾਨੂੰ ਕੀ ਲੱਗ ਰਿਹਾ ਜਾਂ ਤੁਹਾਨੂੰ ਲੱਗਦਾ ਕਿ ਅਪਰੋਕਸੀਮੇਟਲੀ ਸਹੀ ਨੇ ਨਤੀਜੇ ਜੋ ਵੀ ਆਏ ਨੇ?
ਦੇਖੋ, ਜਿਹੜੀ ਬਿਹਾਰ 'ਚ ਜਿਹੜੇ ਉੱਥੋਂ ਦੇ ਜਿਹੜਾ ਗਰਾਊਂਡ ਤੇ ਜਿਹੜੇ ਉੱਥੋਂ ਦੇ ਪੋਲੀਟੀਕਲ ਪਾਰਟੀਆਂ ਨੇ ਹਨਾ, ਉਹਨਾਂ ਦੇ ਏਜੰਡੇ ਅਲੱਗ ਨੇ, ਬਿਹਾਰ ਦਾ ਕਲਚਰ ਅਲੱਗ ਹੈ। ਉੱਥੇ ਜਿਹੜਾ ਭਾਜਪਾ ਦਾ ਜਿਹੜਾ ਫਿਰਕਾ ਪ੍ਰਸਤ ਦਾ ਏਜੰਡਾ, ਜਿਹੜਾ ਵੰਡਣ ਦਾ ਏਜੰਡਾ, ਜਿਹੜਾ ਜੋੜ ਤੋੜ ਦੀ ਰਾਜਨੀਤੀ ਕਰਦੇ ਆ, ਉਹ ਉੱਦਾਂ ਦੀ ਉੱਥੇ ਬਿਹਾਰ ਵਰਗੇ ਸਟੇਟ ਦੇ ਵਿੱਚ ਇਹ ਚਲਾ ਲੈਂਦੇ ਆ, ਕਿਉਂਕਿ ਉੱਥੇ ਲੋਕਾਂ ਨੂੰ ਕਿਤੇ ਨਾ ਕਿਤੇ ਵੰਡਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਕਿਉਂਕਿ ਉੱਥੇ ਪੋਲੀਟੀਕਲ ਪਾਰਟੀਆਂ ਹੀ ਇੰਨੀਆਂ ਖੜੀਆਂ ਕਰ ਦਿੰਦੇ ਆ ਕਿ ਜੇ ਇਹਨਾਂ ਨੂੰ 10 ਚੋਂ 3 ਵੋਟਾਂ ਵੀ ਪੈਂਦੀਆਂ ਨੇ ਤਾਂ ਵੀ ਇਹਨਾਂ ਦੀ ਸਰਕਾਰ ਬਣ ਜਾਂਦੀ ਹੈ, ਪਰ 10 ਚੋਂ 7 ਲੋਕ ਇਹਨਾਂ ਦੇ ਅਗੇਂਸਟ ਹੀ ਹੁੰਦੇ ਆ। ਐਤਕੀ ਤਾਂ ਮੈਨੂੰ ਲੱਗਦਾ ਉਸ ਤੋਂ ਵੀ ਕਈ ਜਗ੍ਹਾ ਤੇ ਘੱਟ ਸੀਟਾਂ ਵੋਟਾਂ ਦੇ ਨਾਲ, ਸ਼ੇਅਰ ਦੇ ਨਾਲ ਇਹਨਾਂ ਦੇ ਐਮਐਲਏ ਜਿੱਤੇ ਨੇ। ਸੋ ਬੀਜੇਪੀ ਦਾ ਇੱਕੋ ਇੱਕ ਜਿਹੜਾ ਉਹ ਏਜੰਡਾ ਇਹ ਰਹਿੰਦਾ ਕਿ ਲੋਕਾਂ ਨੂੰ ਪਾੜ ਕੇ, ਲੋਕਾਂ ਨੂੰ ਵੰਡ ਕੇ ਸੱਤਾ ਦੇ ਵਿੱਚ ਕਿਸ ਤਰ੍ਹਾਂ ਆਉਣਾ, ਭਾਵੇਂ 10 ਚੋਂ 8 ਬੰਦੇ ਇਹਨਾਂ ਦੇ ਅਗੇਂਸਟ ਹੋਣ, ਪਰ ਇਹ ਕਿਤੇ ਨਾ ਕਿਤੇ ਜਿਵੇਂ ਪੰਜਾਬ 'ਚ ਵੀ ਹੁਣ ਇਹਨਾਂ ਨੂੰ ਇਹ ਲੱਗਦਾ ਵੀ ਹੋ ਸਕਦਾ ਅਸੀਂ ਲੋਕਾਂ ਨੂੰ ਪਾੜਨ ਦੇ ਵਿੱਚ ਜਿਹੜਾ ਕਾਮਯਾਬ ਹੋ ਜਾਈਏ, ਪਰ ਪੰਜਾਬ ਦੇ ਲੋਕ ਬੜੀ ਅਗਾਂਹ ਵਧੂ ਸੋਚ ਵਾਲੇ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਜਿਹੜੀ ਏਕਤਾ ਉਹ ਬੜੇ ਲੰਬੇ ਸਮੇਂ ਤੋਂ ਇੱਥੇ ਚੱਲੀ ਆ ਰਹੀ ਹੈ। ਇੱਥੇ ਅਸੀਂ ਜਿਹੜੇ ਸਿੱਖ ਨੇ ਉਹ ਹਿੰਦੂਆਂ ਦੀ ਖਾਤਰ ਵੀ ਕੁਰਬਾਨੀਆਂ ਦਿੰਦੇ ਆ, ਅਸੀਂ ਮੁਸਲਮਾਨਾਂ ਦੇ ਨਾਲ ਵੀ ਖੜਦੇ ਆ, ਅਸੀਂ ਈਸਾਈਆਂ ਦੇ ਨਾਲ ਵੀ ਖੜਦੇ ਆ। ਸੋ ਸਾਡਾ ਭਾਈਚਾਰਾ ਇੱਕ ਹੈ, ਇੱਥੇ ਪੰਜਾਬੀ ਰਹਿੰਦੇ ਆ। ਪੰਜਾਬੀਆਂ ਨੂੰ ਵੰਡਣ ਦੀ ਕੋਸ਼ਿਸ਼ ਜੇ ਭਾਜਪਾ ਸੋਚਦੀ ਹੋਵੇ ਕਿ ਅਸੀਂ ਬਿਹਾਰ ਤੋਂ ਬਾਹਰ ਕਰ ਲਾਂਗੇ, ਤਾਂ ਉਹ ਆਪਣਾ ਵਹਿਮ ਹੈ ਜਿਹੜਾ ਉਹ ਕੱਢ ਦੇਣ।
ਮੀਤ ਜੀ, ਤੁਸੀਂ ਕਹਿ ਰਹੇ ਹੋ, ਚਾਹੇ ਕਾਂਗਰਸ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ, ਚਾਹੇ ਭਾਜਪਾ ਦੀ, ਠੀਕ ਹੈ, ਸਾਰੀ ਪਾਰਟੀਆਂ ਜਿਹੜੀਆਂ ਲੋਕ ਵਿਰੋਧੀ ਫੈਸਲੇ ਹੁਣ ਤੱਕ ਲੈਂਦੀਆਂ ਆਈਆਂ ਨੇ ਤੇ ਆਮ ਆਦਮੀ ਪਾਰਟੀ ਹੈ ਉਹ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੀ ਹੈ। ਫਿਰ ਤੁਸੀਂ ਮੰਨਦੇ ਹੋ ਵੀ ਕਿ 22 ਦੀ ਇਲੈਕਸ਼ਨਾਂ ਤੁਹਾਨੂੰ ਕਿਸੇ ਦਾ ਵਿਰੋਧ ਦਾ ਸਾਹਮਣਾ ਕਰਨਾ ਪਏਗਾ, ਕਿ ਤੁਸੀਂ ਅੱਜ ਮੰਨੀ ਬੈਠੇ ਹੋ ਸਰਕਾਰ ਬਣਾ ਕੇ ਆਏ ਹੋ?
ਦੇਖੋ ਜੀ, ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਅਸੀਂ ਤਾਂ ਜਿਹੜੀ ਸਾਡੀ ਪਾਰਟੀ ਹੋਈ ਹੈ ਉਹ ਲੋਕਾਂ ਚੋਂ ਨਿਕਲੀ ਹੈ। ਮੈਂ ਕੌਣ ਆ? ਮੈਨੂੰ 2017 ਤੋਂ ਪਹਿਲਾਂ ਕੌਣ ਜਾਣਦਾ ਸੀ? ਲੋਕਾਂ ਦੇ ਵਿੱਚੋਂ ਚੁਣ ਕੇ ਆਮ ਘਰ ਦੇ ਇੱਕ ਪੁੱਤ ਨੂੰ, ਮੈਨੂੰ ਨਹੀਂ, ਹੋਰ ਵੀ ਸਾਡੇ ਜਿਹੜੇ ਵਿਧਾਇਕ ਨੇ ਜ਼ਿਆਦਾਤਰ ਨੂੰ ਆਮ ਲੋਕਾਂ ਨੇ ਚੁਣ ਕੇ ਭੇਜਿਆ। ਤੇ ਲੋਕ ਅੱਜ ਪੰਜਾਬ ਦੇ ਚਾਹੁੰਦੇ ਕੀ ਨੇ? ਲੋਕ ਅੱਜ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਮਾਫੀਆ ਰਾਜ ਹੈ, ਜਿਹੜਾ ਉਹਦਾ ਕਰਪਸ਼ਨ ਦਾ ਰਾਜ ਹੈ, ਉਹ ਤੋਂ ਦੁਖੀ ਨੇ। ਬੇਸਿਕਲੀ ਹਰ ਚੀਜ਼ ਜਿਹੜੀ, ਹਰ ਮੁਸੀਬਤ ਹੈ ਪੰਜਾਬ ਦੇ ਵਿੱਚ, ਭਾਵੇਂ ਸੜਕ ਤੇ ਕੋਈ ਪਿਆ ਟੋਆ ਹੈ, ਭਾਵੇਂ ਸਕੂਲਾਂ ਦੇ ਵਿੱਚ ਬੈਂਚ ਹੈ ਨਹੀਂ, ਭਾਵੇਂ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ, ਭਾਵੇਂ ਹਸਪੀਟਲਾਂ ਦੀਆਂ ਬਿਲਡਿੰਗਾਂ ਟੁੱਟੀਆਂ ਹੋਈਆਂ ਨੇ, ਹਰ ਚੀਜ਼ ਦੀ ਇੱਕੋ ਹੀ ਜੜ ਹੈ, ਕੀ ਹੈ? ਕਰਪਸ਼ਨ। ਲੋਕ ਕਰਪਸ਼ਨ ਫ੍ਰੀ ਜਿਹੜਾ ਸਟੇਟ ਆ ਉਹ ਚਾਹੁੰਦੇ ਆ ਤੇ ਅਸੀਂ ਦਿੱਲੀ 'ਚ ਦੇਖ ਕੇ ਦਿਖਾਇਆ। ਇੱਕੋ ਇੱਕ ਪਾਰਟੀ ਹੈ ਜਿਹਦੇ ਮੁੱਖ ਮੰਤਰੀ ਨੇ ਲੋਕਾਂ ਦੇ ਵਿੱਚ ਜਾ ਕੇ ਇਹ ਕਹਿਣ ਦੀ ਹਿੰਮਤ ਜਟਾਈ ਹੈ ਵੀ ਭਾਈ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਓ, ਤੇ ਲੋਕਾਂ ਨੇ ਪਾਈਆਂ ਵੀ। 17 ਚੋਂ 63 ਸੀਟਾਂ, 62 ਸੀਟਾਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਲੋਕਾਂ ਨੇ ਦਿੱਤੀਆਂ। ਤੇ ਇਦੂੰ ਵੱਡਾ ਸਬੂਤ ਕੀ ਹੋਊਗਾ ਕਿ ਦਿੱਲੀ 'ਚ ਅਸੀਂ ਸਿਰਫ ਕੰਮ ਦੀ ਰਾਜਨੀਤੀ ਕੀਤੀ ਹੈ ਤੇ ਪੰਜਾਬ ਦੇ ਲੋਕ ਵੀ ਕੰਮ ਦੀ ਰਾਜਨੀਤੀ ਚਾਹੁੰਦੇ ਆ। ਉਹ ਇਹਨਾਂ ਦੇ ਝੂਠੇ ਵਾਅਦਿਆਂ ਤੋਂ, ਫੋਕੇਬਾਜ਼ ਦੁਖੀ ਨੇ ਤੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਪੰਜਾਬ ਦੇ ਲੋਕ 2022 'ਚ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਬਣਾਉਣਗੇ।
ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈਗੀ ਹੈ, ਆਮ ਲੋਕਾਂ ਚੋਂ ਨਿਕਲ ਕੇ ਆਈ ਹੈ, ਪਰ ਇਹਦੇ ਵਿੱਚ ਜ਼ਿਆਦਾਤਰ ਲੀਡਰ ਉਹੀ ਅਕਾਲੀ ਦਲ ਦੇ ਚਿਹਰੇ ਨੇ, ਉਹੀ ਕਾਂਗਰਸ ਦੇ ਚਿਹਰੇ ਨੇ, ਜਿਨ੍ਹਾਂ ਨੂੰ ਉੱਥੇ ਕੁਝ ਨਹੀਂ ਮਿਲਿਆ ਤਾਂ ਅੱਜ ਉਹ ਆਮ ਆਦਮੀ ਪਾਰਟੀ ਚ ਆ ਰਹੇ। ਉਹਨੂੰ ਕਿਵੇਂ ਕਹੋਗੇ?
ਮੈਨੂੰ ਦੱਸੋ ਵੀ ਕਿਹੜੇ ਉਹ ਚਿਹਰੇ ਨੇ? ਦੇਖੋ, ਅਸੀਂ ਇਹ ਨਹੀਂ, ਇੱਕ ਮਿੰਟ, ਮੈਂ ਦੇਖੋ ਇਹ ਨਹੀਂ ਕਹਿੰਦਾ ਵੀ ਜਿਹੜੇ ਅਕਾਲੀ ਕਾਂਗਰਸ 'ਚ ਵੀ ਸਾਰੇ ਲੋਕ ਖਰਾਬ ਨੇ।
ਚਾਹੇ ਹੁਣ ਲੇਟੈਸਟ ਅਜੇ ਲਿਬੜੇ ਹੋਣਾ ਨੂੰ ਜੁਆਇਨ ਕਰਾ ਕੇ ਆਏ।
ਅਸੀਂ ਤਾਂ ਜੇ ਬਾਦਲਾਂ ਨੇ ਬੱਸਾਂ ਪਾਈਆਂ, ਬਾਦਲਾਂ ਨੇ 7 ਸਿਤਾਰਾ ਹੋਟਲ ਬਣਾਏ, ਬਾਦਲਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਰੱਜ ਕੇ ਲੁੱਟਿਆ, ਤਾਂ ਉਹਦੇ 'ਚ ਸਾਰੇ ਜਿਹੜੇ ਬਾਦਲ ਦਲ ਦੇ ਪਿੰਡਾਂ ਦੇ ਵਰਕਰ ਨੇ ਉਹ ਵੀ ਥੋੜੀ ਕਸੂਰਵਾਰ ਨੇ, ਜਾਂ ਉਹਨਾਂ ਦੀ ਜਿਹੜੀ ਥੱਲੇ ਲੀਡਰਸ਼ਿਪ ਹੈ ਉਹ ਥੋੜੀ ਕਸੂਰਵਾਰ ਹੈ? ਉਹਨਾਂ ਦੀ ਕੀ ਗਲਤੀ ਹੈ? ਮੈਨੂੰ ਦੱਸੋ ਵੀ ਕਿਹੜੇ ਅਕਾਲੀ ਦਲ ਦੇ ਕਿਸੇ ਪਰਿਵਾਰ ਦਾ ਉਹ 7 ਸਿਤਾਰਾ ਹੋਟਲ 'ਚ ਇਹਦੇ ਵਿੱਚ ਹਿੱਸਾ ਹੈਗਾ? ਕਿਹੜੇ ਉਹਨਾਂ ਦੇ ਜਿਹੜੇ ਵਰਕਰ ਆ ਉਹਨਾਂ ਦਾ ਇਹਨਾਂ ਦੀਆਂ ਬੱਸਾਂ ਦੇ ਵਿੱਚ ਹਿੱਸਾ ਹੈਗਾ? ਸੋ ਲੁੱਟਿਆ ਜਿਹੜੇ ਉਹਨਾਂ ਦੇ ਵੱਡੇ ਪਰਿਵਾਰ ਸੀ ਨਾ, ਉਹਨਾਂ ਲੁੱਟਿਆ। ਵਰਕਰ ਤਾਂ ਵਿਚਾਰੇ ਕੇਵਲ ਵੋਟਾਂ ਢੋਣ ਲਈ ਕੰਮ ਕਰਦੇ ਰਹੇ। ਸੋ ਜਿਹੜੇ ਵੀ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਸਾਫ਼ ਲੋਕ ਨੇ, ਦੇਖੋ ਸਾਡੇ ਚੋਂ ਵੀ ਬਹੁਤ ਸਾਰੇ ਲੋਕ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਘੁੱਟਣ ਮਹਿਸੂਸ ਕਰਦੇ ਸੀ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਸੀ ਦਿਖਦਾ, ਬਦਲਾਅ ਦੇਖੋ ਪੰਜਾਬ ਦੇ ਲੋਕ ਬੜੇ ਟਾਈਮ ਤੋਂ ਚਾਹੁੰਦੇ ਆ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਸੀ ਦਿਖਦਾ, ਅੱਗੇ ਰਾਹ ਨਹੀਂ ਸੀ, ਹੁਣ ਆਮ ਆਦਮੀ ਪਾਰਟੀ ਇੱਕ ਰਸਤਾ। ਜਿਹੜੇ ਅੱਜ ਵੀ ਅਸੀਂ ਕਹਿੰਦੇ ਉਹਨਾਂ ਚੰਗੇ ਬੰਦੇ ਆ, ਅਸੀਂ ਤਾਂ ਉਹਨਾਂ ਨੂੰ ਅੱਜ ਵੀ welcome ਕਰਦੇ ਆ। ਜਿਹੜੇ ਵੀ ਲੋਕ ਪੰਜਾਬ ਨੂੰ ਪਸੰਦ ਕਰਨ ਵਾਲੇ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਲੋਕ ਚਾਹੁੰਦੇ ਆ ਵੀ ਯਾਰ ਇੱਥੋਂ ਬੜੇ ਸਮਿਆਂ ਤੋਂ ਜਿਹੜੇ ਘਸੇ ਪਿੱਟੇ ਚਿਹਰੇ ਆ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਉਹਨਾਂ ਤੋਂ ਖਹਿੜਾ ਛੁੱਟਣਾ ਚਾਹੀਦਾ, ਉਹਨਾਂ ਦਾ ਆਮ ਆਦਮੀ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ। ਠੀਕ ਹੈ ਜੀ, thank you.
ਜੀ, thank you.